ਮੀਨਾ ਦੀ ਉਮਰ 25 ਸਾਲ ਹੈ ਤੇ ਉਸ ਦਾ ਵਿਆਹ ਹੋ ਗਿਆ। ਉਹ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ। ਜੋ ਵੀ ਉਸ ਨੂੰ ਵੇਖਦਾ, ਬਸ ਵੇਖਦਾ ਹੀ ਰਹਿ ਜਾਂਦਾ। ਉਸ ਦੇ ਵਿਆਹ ਨੂੰ 3 ਸਾਲ ਹੋ ਗਏ ਸੀ। ਉਸ ਦੇ ਕੋਲ ਇੱਕ ਧੀ ਵੀ ਹੈ, ਜੋ ਕਿ ਹਲੇ 4 ਹੀ ਮਹੀਨਿਆਂ ਦੀ ਸੀ। ਉਸ ਦਾ ਘਰ ਵਾਲਾ ਕੰਮ ਦੇ ਸਿਲਸਿਲੇ ਵਿੱਚ ਵਿਦੇਸ਼ ਚਲਿਆ ਗਿਆ। ਬੱਚਾ ਛੋਟਾ ਹੋਣ ਕਰਕੇ ਉਹ ਉਸ ਦੇ ਨਾਲ ਨਹੀਂ ਜਾ ਪਾਈ। ਉਸ ਦਾ ਘਰ ਵਾਲਾ ਸਾਲ ਦੇ ਵਿੱਚ ਇੱਕ ਵਾਰੀ ਗੇੜਾ ਮਾਰਦਾ ਸੀ ਤੇ ਉਸ ਦੇ ਨਾਲ ਜਾਣਾ ਮੀਨਾ ਲਈ ਪੋਸੀਬਲ ਨਹੀਂ ਸੀ। ਉਹਨਾਂ ਦੀ ਮਜਬੂਰੀ ਸੀ, ਇਸ ਲਈ ਉਹਨਾਂ ਨੂੰ ਉਹ ਇੱਥੇ ਹੀ ਛੱਡ ਕੇ ਚਲਾ ਗਿਆ ਸੀ। ਮੀਨਾ ਦੇ ਕੋਲ ਉਸ ਦਾ ਦਿਉਰ ਰਹਿੰਦਾ ਸੀ, ਜਿਸ ਦੀ ਉਮਰ 20 ਸਾਲਾਂ ਦੇ ਨੇੜੇ ਸੀ। ਪਹਿਲਾਂ ਉਹ ਹੋਸਟਲ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਪੜ੍ਹਾਈ ਕਰਦਾ ਸੀ। ਫਿਰ ਉਸ ਤੋਂ ਬਾਅਦ ਉਹ ਹੋਸਟਲ ਤੋਂ ਸਿੱਧਾ ਘਰ ਸ਼ਿਫਟ ਹੋ ਗਿਆ ਸੀ। ਕੁਝ ਮਹੀਨੇ ਪਹਿਲਾਂ ਹੀ ਉਹ ਇੱਥੇ ਆਇਆ ਸੀ ਤੇ ਮੀਨਾ ਦੀ ਸੱਸ ਦੀ ਮੌਤ ਹੋ ਗਈ ਸੀ। ਹੁਣ ਉਸ ਦਾ ਜਵਾਨ ਦਿਉਰ ਉਸ ਦੇ ਨਾਲ ਹੀ ਰਹਿੰਦਾ ਸੀ। ਉਸ ਦਾ ਸੁਭਾਅ ਬਹੁਤ ਵਧੀਆ ਸੀ, ਸਰੀਰ ਦਾ ਤਕੜਾ ਅਤੇ ਬਹੁਤ ਹੀ ਮਿਲਣਸਾਰ ਸੀ ਤੇ ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ। ਘਰ ਵਾਲੇ ਦੇ ਜਾਣ ਤੋਂ ਬਾਅਦ ਪਿਛਲੇ 4 ਮਹੀਨਿਆਂ ਤੋਂ ਉਹ ਉਸ ਦੇ ਨਾਲ ਹੀ ਰਹਿ ਰਹੀ ਸੀ ਤੇ ਉਹ ਆਪਣੀ ਪੜ੍ਹਾਈ ਤੱਕ ਹੀ ਧਿਆਨ ਰੱਖਦਾ। ਉਸ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਪੜ੍ਹੀ ਲਿਖੀ ਮੀਨਾ ਵੀ ਸੀ, ਇਸ ਲਈ ਦੋਨਾਂ ਦੀ ਵਧੀਆ ਬਣਦੀ ਸੀ। ਦੋਨੋਂ ਦਿਓਰ ਭਰਜਾਈ ਆਪਸ ਵਿੱਚ ਗੱਲਾਂ ਕਰਦੇ ਅਤੇ ਇੱਦਾਂ ਹੀ ਸਮਾਂ ਬੀਤਦਾ। ਉਹ ਉਸ ਦੇ ਘਰ ਦੇ ਕੰਮਾਂ ਵਿੱਚ ਵੀ ਮਦਦ ਕਰ ਦਿੰਦਾ। ਘਰ ਵਾਲੇ ਨੂੰ ਗਏ ਪੂਰੇ 5 ਮਹੀਨੇ ਹੋ ਗਏ ਸੀ ਤੇ ਉਸਨੇ ਮੀਨਾ ਨੂੰ ਹਾਲੇ ਤੱਕ ਕੋਈ ਮੌਕਾ ਨਹੀਂ ਮਿਲਿਆ ਸੀ, ਜਿਸ ਕਰਕੇ ਉਹ ਜ਼ਿਆਦਾ ਸਮੇਂ ਉਦਾਸ ਹੀ ਰਹਿੰਦੀ ਸੀ। ਉਸ ਦਾ ਦਿਲ ਨਹੀਂ ਲੱਗਦਾ ਸੀ ਤੇ ਹਮੇਸ਼ਾ ਹੀ ਮੂਡ ਖਰਾਬ ਰਹਿੰਦਾ। ਪੂਰਾ ਪੂਰਾ ਦਿਨ ਤੇ ਰਾਤ ਨੂੰ ਉਹ ਤੜਫਦੀ ਰਹਿੰਦੀ ਅਤੇ ਉਸ ਨੂੰ ਕੋਈ ਭਰੋਸੇਯੋਗ ਇਨਸਾਨ ਨਜ਼ਰ ਨਹੀਂ ਆਉਂਦਾ ਸੀ। ਇੱਕ ਦਿਨ ਉਸ ਨੂੰ ਮੌਕਾ ਲੱਗਾ ਕਿ ਉਸ ਦੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਆਊਗੀ। ਇਹ ਸੋਚ ਕੇ ਅੱਜ ਉਹ ਬਹੁਤ ਖੁਸ਼ ਸੀ। ਇਹ ਉਸ ਦਿਨ ਦੀ ਗੱਲ ਹੈ ਜਦੋਂ ਉਹ ਆਪਣੇ ਦਿਓਰ ਦੇ ਕਮਰੇ ਵਿੱਚ ਬੈੱਡ ਦੀ ਚਾਦਰ ਵਿਛਾਉਣ ਗਈ ਸੀ ਅਤੇ ਉਸ ਦਾ ਦਿਓਰ ਕਮਰੇ ਦੇ ਵਿੱਚ ਉਸ ਸਮੇਂ ਨਹੀਂ ਸੀ। ਉਸ ਨੇ ਦੇਖਿਆ, ਪਰ ਉਹ ਬਾਥਰੂਮ ਦੇ ਵਿੱਚੋਂ ਆਵਾਜ਼ ਆ ਰਹੀ ਸੀ। ਜਦੋਂ ਉਸ ਨੇ ਅੱਗੇ ਜਾ ਕੇ ਵੇਖਿਆ ਤਾਂ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ। ਜਿੱਦਾਂ ਹੀ ਮੀਨਾ ਨੇ ਅੰਦਰ ਝਾਕ ਕੇ ਵੇਖਿਆ, ਉਸ ਨੂੰ ਅਜੀਬ ਆਵਾਜ਼ਾਂ ਆ ਰਹੀਆਂ ਸੀ। ਉਸ ਦੇ ਤਾਂ ਹੋਸ਼ ਹੀ ਉੱਡ ਗਏ ਤੇ ਉਹ ਬਹੁਤ ਬੁਰੀ ਤਰ੍ਹਾਂ ਡਰ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦਾ ਦਿਓਰ ਇਹ ਕੀ ਕਰ ਰਿਹਾ ਹੈ। ਉਸ ਨੇ ਕਾਹਲੀ ਨਾਲ ਦਰਵਾਜ਼ਾ ਹੀ ਖੋਲ੍ਹ ਦਿੱਤਾ ਅਤੇ ਉਸ ਤੋਂ ਬਾਅਦ ਉਹ ਅੰਦਰ ਵੇਖਣ ਲੱਗੀ ਤੇ ਅੰਦਰ ਦਾ ਨਜ਼ਾਰਾ ਵੇਖ ਕੇ ਤਾਂ ਉਸ ਦੇ ਹੋਸ਼ ਹੀ ਉੱਡ ਗਏ ਸੀ। ਉਸ ਦੇ ਦਿਓਰ ਨੇ ਇੱਕਦਮ ਉਸ ਵੱਲ ਪਿੱਛੇ ਮੁੜ ਕੇ ਵੇਖਿਆ ਤਾਂ ਉਹ ਬੜੇ ਹੀ ਚਾਅ ਨਾਲ ਆਪਣੀ ਮਾਲਿਸ਼ ਕਰ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਆਪਣੇ ਆਪ ਨੂੰ ਸਾਂਭਦੀ, ਉਸ ਦੇ ਦਿਓਰ ਦੇ ਵੇਖਣ ਨਾਲ ਉਹ ਪਾਣੀ ਪਾਣੀ ਹੋ ਗਈ ਤੇ ਉਹ ਕਹਿਣ ਲੱਗਾ ਕਿ ਭਾਬੀ, ਤੁਸੀਂ ਇੱਥੇ ਕੀ ਕਰ ਰਹੇ ਹੋ?
ਤਾਂ ਨੇਹਾ ਉਸ ਦੀ ਆਵਾਜ਼ ਨਾਲ ਹੀ ਡਰ ਗਈ ਸੀ ਅਤੇ ਉੱਥੋਂ ਭੱਜ ਗਈ। ਉਸ ਦਿਨ ਉਹ ਕਿੰਨੇ ਹੀ ਘੰਟੇ ਉਸ ਦੇ ਸਾਹਮਣੇ ਨਹੀਂ ਆਈ। ਉਸ ਨੂੰ ਸ਼ਰਮ ਜੋ ਆ ਰਹੀ ਸੀ। ਪਰ ਸ਼ਾਮ ਨੂੰ ਕੰਮ ਕਰਨ ਸਮੇਂ ਉਸ ਦੀ ਧੀ ਬਹੁਤ ਤੰਗ ਕਰ ਰਹੀ ਸੀ ਤੇ ਲਗਾਤਾਰ ਰੋਈ ਜਾ ਰਹੀ ਸੀ। ਮਜਬੂਰੀ ਵਿੱਚ ਉਸ ਨੂੰ ਆਪਣੇ ਦਿਉਰ ਦੇ ਕੋਲ ਜਾਣਾ ਪਿਆ, ਕਿਉਂਕਿ ਜਦੋਂ ਉਹ ਕੰਮ ਕਰਦੀ ਸੀ ਤਾਂ ਹਮੇਸ਼ਾ ਉਸ ਨੂੰ ਆਪਣੀ ਗੋਦੀ ਵਿੱਚ ਬਿਠਾ ਲੈਂਦਾ ਸੀ ਤੇ ਉਸ ਦੇ ਨਾਲ ਖੇਡਦਾ ਰਹਿੰਦਾ ਅਤੇ ਉਹੀ ਉਸ ਨੂੰ ਸਾਂਭਦਾ ਸੀ। ਉਸ ਦੇ ਦਿਓਰ ਨੇ ਕੁਝ ਨਾ ਕਿਹਾ। ਉਸ ਨੇ ਬੜੀ ਬੜੀ ਖੁਸ਼ੀ ਨਾਲ ਉਸ ਗੁੜੀਆ ਨੂੰ ਫੜਿਆ ਅਤੇ ਉੱਥੋਂ ਚਲੀ ਗਈ। ਪਰ ਮੀਨਾ ਦੀਆਂ ਅੱਖਾਂ ਦੇ ਅੱਗੇ ਸਵੇਰ ਵਾਲਾ ਨਜ਼ਾਰਾ ਘੁੰਮ ਰਿਹਾ ਸੀ, ਜੋ ਕਿ ਉਸ ਦੇ ਦਿਲ ਨੂੰ ਬੇਚੈਨ ਕਰ ਰਿਹਾ ਸੀ। ਅਗਲੀ ਰਾਤ ਮੀਨਾ ਦੀ ਧੀ ਫੇਰ ਉੱਚੀ ਉੱਚੀ ਰੋ ਰਹੀ ਸੀ। ਉਹ ਸੌਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਉਸ ਨੇ ਆਪਣੇ ਦਿਓਰ ਦੀ ਗੋਦੀ ਵਿੱਚ ਉਸ ਨੂੰ ਫੇਰ ਪਾ ਦਿੱਤਾ। ਉਸ ਦੇ ਦਿਓਰ ਨੇ ਕਿਹਾ ਕਿ ਭਾਬੀ, ਤੁਸੀਂ ਜਾਓ, ਮੈਨੂੰ ਤੇਲ ਲਿਆ ਕੇ ਦਿਓ। ਤਾਂ ਉਸ ਦੇ ਦਿਓਰ ਨੂੰ ਉਸ ਨੇ ਤੇਲ ਲਿਆ ਕੇ ਦਿੱਤਾ ਤੇ ਉਹ ਛੋਟੀ ਜਿਹੀ ਧੀ ਦੇ ਢਿੱਡ 'ਤੇ ਮਾਲਿਸ਼ ਕਰਨ ਲੱਗਾ ਤੇ ਉਸ ਨੂੰ ਰਾਹਤ ਮਿਲੀ ਅਤੇ ਉਹ ਉਸ ਦੀ ਗੋਦੀ ਵਿੱਚ ਹੀ ਸੌਂ ਗਈ ਸੀ। ਉਸ ਤੋਂ ਬਾਅਦ ਉਹ ਉਸ ਨੂੰ ਉੱਥੇ ਹੀ ਛੱਡ ਕੇ ਆਪਣੇ ਕਮਰੇ ਦੇ ਵਿੱਚ ਚਲੀ ਗਈ ਸੀ ਅਤੇ ਕੱਪੜੇ ਬਦਲਣ ਲੱਗੀ। ਫਿਰ ਉਸ ਦੇ ਮਨ ਵਿੱਚ ਪਤਾ ਨਹੀਂ ਕੀ ਅਜੀਬ ਜਿਹਾ ਖਿਆਲ ਆਇਆ। ਉਸ ਨੇ ਆਪਣੀ ਬਹੁਤ ਹੀ ਸੋਹਣੀ ਨਾਈਟੀ ਪਾਈ ਅਤੇ ਆਪਣੇ ਦਿਓਰ ਦੇ ਕਮਰੇ ਵਿੱਚ ਗਈ। ਜਦੋਂ ਉਸ ਦੇ ਦਿਓਰ ਨੇ ਉਸ ਨੂੰ ਨਾਈਟੀ ਵਿੱਚ ਵੇਖਿਆ ਤਾਂ ਹੈਰਾਨ ਹੀ ਰਹਿ ਗਿਆ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਹੀ ਚਮਕ ਸੀ ਅਤੇ ਉਹ ਆਪਣੇ ਦਿਓਰ ਨੂੰ ਕਹਿਣ ਲੱਗੀ ਕਿ ਗੁੜੀਆ ਸੌਂ ਗਈ, ਮੈਂ ਤਾਂ ਉਸ ਨੂੰ ਲੈਣ ਆਈ ਸੀ, ਲਿਆ ਮੈਂ ਇਸ ਨੂੰ ਬੈੱਡ 'ਤੇ ਸਵਾ ਦਿੰਦੀ ਹਾਂ। ਪਰ ਉਸਨੇ ਕਿਹਾ ਕਿ ਭਾਬੀ ਹਾਲੇ ਕੱਚੀ ਨੀਂਦ ਵਿੱਚ ਹੈ, ਜੇ ਤੁਸੀਂ ਚੁੱਕੋਗੇ ਤਾਂ ਉੱਠ ਜਾਊਗੀ। ਇਸ ਨੂੰ ਹਾਲੇ ਮੇਰੇ ਕੋਲ ਹੀ ਸੌਣ ਦਿਓ, ਬਾਅਦ ਵਿੱਚ ਲੈ ਜਾਇਓ। ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ ਸੀ। ਪਰ ਉਸ ਨੂੰ ਤਾਂ ਚੈਨ ਹੀ ਨਹੀਂ ਆ ਰਿਹਾ ਸੀ ਤੇ ਬੇਚੈਨੀ ਲੱਗੀ ਪਈ ਸੀ। ਉਹ ਆਪਣੇ ਬੈੱਡ 'ਤੇ ਲੰਮੀ ਪਈ ਪਾਸੇ ਮਾਰ ਰਹੀ ਸੀ। ਫਿਰ ਉਸ ਨੂੰ ਚੇਤਾ ਆਇਆ ਕਿ ਉਸ ਦੀ ਧੀ ਨੇ ਕਿੰਨੀ ਦੇਰ ਤੋਂ ਦੁੱਧ ਹੀ ਨਹੀਂ ਪੀਤਾ। ਉਹ ਛੇਤੀ ਨਾਲ ਉੱਠੀ ਤੇ ਆਪਣੇ ਦਿਓਰ ਦੇ ਕਮਰੇ ਵਿੱਚ ਗਈ। ਜਦੋਂ ਉੱਥੇ ਪਹੁੰਚੀ ਤਾਂ ਉਸ ਦਾ ਦਿਓਰ ਬੈੱਡ 'ਤੇ ਸੁੱਤਾ ਪਿਆ ਸੀ ਤੇ ਨਾਲ ਹੀ ਉਸ ਦੀ ਧੀ ਵੀ ਸੋ ਰਹੀ ਸੀ। ਉਸ ਦੇ ਦਿਲ ਵਿੱਚ ਆਇਆ ਕਿ ਮੈਂ ਇੱਥੇ ਹੀ ਸੌਂ ਜਾਂਦੀ ਹਾਂ, ਕਿਉਂਕਿ ਉਸ ਦੀ ਧੀ ਵੀ ਇੱਕ ਪਾਸੇ ਪਈ ਸੀ ਤੇ ਗੂੜ੍ਹੀ ਨੀਂਦ ਵਿੱਚ ਸੌਂ ਰਹੀ ਸੀ। ਉਸ ਨੇ ਆਪਣੇ ਆਪ ਨੂੰ ਆਪਣੇ ਕੋਲ ਕੀਤਾ ਤੇ ਉਸ ਨੂੰ ਦੁੱਧ ਪਿਲਾਉਣਾ ਸ਼ੁਰੂ ਕਰ ਦਿੱਤਾ। ਇੰਨੇ ਵਿੱਚ ਉਸ ਦੇ ਦਿਓਰ ਦੀ ਅੱਖ ਖੁੱਲ੍ਹ ਗਈ ਅਤੇ ਉਸ ਦੀ ਧੀ ਨੇ ਦੁੱਧ ਪੀ ਲਿਆ ਸੀ ਅਤੇ ਉਸ ਤੋਂ ਬਾਅਦ ਮੀਨਾ ਨੇ ਉਸ ਨੂੰ ਆਪਣੇ ਤੋਂ ਪਰੇ ਕਰ ਦਿੱਤਾ ਤੇ ਉੱਥੇ ਹੀ ਬੈਠੀ ਆਪਣੇ ਆਪ ਨੂੰ।
ਨਿਹਾਰ ਰਹੀ ਸੀ ਤੇ ਉਹ ਆਪਣੇ ਦਿਉਰ ਨੂੰ ਵੇਖ ਰਹੀ ਸੀ। ਉਹ ਆਪਣੀ ਲੋੜ ਪੂਰਾ ਕਰਨਾ ਚਾਹੁੰਦੀ ਸੀ ਤੇ ਆਪਣੀ ਜ਼ਿੰਦਗੀ ਦੇ ਇਕੱਲੇਪਣ ਨੂੰ ਦੂਰ ਕਰਨਾ ਚਾਹੁੰਦੀ ਸੀ। ਉਸ ਨੂੰ ਉਸ ਦੀ ਲੋੜ ਪੂਰੀ ਕਰਨ ਲਈ ਕੋਈ ਨਾ ਕੋਈ ਤਾਂ ਚਾਹੀਦਾ ਸੀ, ਜੋ ਕਿ ਮਿਲ ਗਿਆ ਸੀ ਤੇ ਉਹ ਸੋਚ ਰਹੀ ਸੀ ਕਿ ਹੁਣ ਮੈਂ ਉਡੀਕ ਨਹੀਂ ਕਰ ਸਕਦੀ। ਉਸ ਨੇ ਆਪਣੀ ਸਾਰੀ ਮਰਿਆਦਾ ਨੂੰ ਪਾਰ ਕਰਨ ਦਾ ਸੋਚ ਲਿਆ ਸੀ ਕਿ ਅੱਜ ਮੈਂ ਕੋਈ ਵੀ ਮਰਿਆਦਾ ਨਹੀਂ ਰੱਖਣੀ। ਉਹ ਆਪਣੇ ਦਿਓਰ ਕੋਲ ਜਾ ਕੇ ਸੌਂ ਗਈ। ਉਸ ਤੋਂ ਬਾਅਦ ਉਸ ਨੂੰ ਡਰ ਵੀ ਲੱਗ ਰਿਹਾ ਸੀ, ਪਰ ਉਹ ਉੱਥੇ ਹੀ ਪਈ ਰਹੀ। ਉਸ ਨੂੰ ਤੇ ਉਸ ਦੇ ਦਿਓਰ ਨੂੰ ਮਜ਼ਾ ਆ ਰਿਹਾ ਸੀ। ਹੌਲੀ-ਹੌਲੀ ਉਸ ਦਾ ਦਿਓਰ ਉੱਥੋਂ ਉੱਠ ਗਿਆ। ਸ਼ਾਇਦ ਉਸ ਦੀ ਅੱਖ ਖੁੱਲ੍ਹ ਗਈ ਤੇ ਉੱਠ ਕੇ ਬੈਠ ਗਿਆ। ਉਸ ਸਮੇਂ ਉਹ ਗੂੜ੍ਹੀ ਨੀਂਦ ਵਿੱਚ ਸੀ ਜਦੋਂ ਉਹ ਇਹੋ ਜਿਹੀਆਂ ਹਰਕਤਾਂ ਕਰ ਰਹੀ ਸੀ। ਉਸ ਨੇ ਖੜ੍ਹੇ ਹੋ ਕੇ ਬੱਤੀ ਜਗਾ ਦਿੱਤੀ ਤੇ ਉਸ ਦਾ ਦਿਓਰ ਉਸ ਨੂੰ ਅਜੀਬ ਨਜ਼ਰਾਂ ਨਾਲ ਵੇਖਣ ਲੱਗਾ। ਮੀਨਾ ਨੇ ਕਿਹਾ ਕਿ ਤੂੰ ਜੋ ਚਾਹੁੰਦਾ ਸੀ, ਮੈਂ ਉਹੀ ਤਾਂ ਕਰ ਰਹੀ ਸੀ। ਉਸ ਦੇ ਦਿਓਰ ਨੇ ਕਿਹਾ ਕਿ ਮੈਂ ਤੁਹਾਨੂੰ ਇਹ ਸਭ ਕੁਝ ਕਰਨ ਨੂੰ ਕਦੋਂ ਕਿਹਾ? ਮੈਂ ਅਜਿਹਾ ਕੁਝ ਨਹੀਂ ਚਾਹੁੰਦਾ ਅਤੇ ਮੈਂ ਕਦੀ ਵੀ ਤੁਹਾਡੇ ਵੱਲ ਇੰਨੀ ਗਲਤ ਨਜ਼ਰ ਨਾਲ ਦੇਖ ਹੀ ਨਹੀਂ ਸਕਦਾ। ਮੈਂ ਨੀਂਦ ਵਿੱਚ ਸੀ। ਤੁਸੀਂ ਇਹ ਸਭ ਕੀ ਕਰ ਰਹੇ ਸੀ? ਮੈਨੂੰ ਨਹੀਂ ਪਤਾ ਸੀ ਕਿ ਇਹ ਸੱਚਾਈ ਹੈ। ਉਸ ਦੇ ਦਿਓਰ ਨੇ ਉਸ ਨੂੰ ਕਿਹਾ ਕਿ ਇਹ ਬਹੁਤ ਗਲਤ ਗੱਲ ਹੈ। ਮੈਨੂੰ ਤਾਂ ਇਹ ਸੀ ਕਿ ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਹੈ। ਜੇ ਤੁਹਾਨੂੰ ਕੋਈ ਭੁਲੇਖਾ ਲੱਗਾ ਤਾਂ ਮੈਨੂੰ ਮਾਫ਼ ਕਰ ਦਿਓ। ਪਰ ਮੀਨਾ ਨੇ ਕਿਹਾ ਕਿ ਤੂੰ ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸਾਂਗੀ। ਇਸ ਉੱਤੇ ਉਸ ਦੇ ਦਿਓਰ ਨੇ ਕਿਹਾ, ਭਾਬੀ, ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਸਮਝ ਰਹੇ ਹੋ? ਤੁਸੀਂ ਮੇਰੀ ਭਾਬੀ ਹੋ, ਮੇਰੇ ਭਰਾ ਦੀ ਘਰਵਾਲੀ ਤੇ ਇਸ ਘਰ ਦੀ ਇੱਜ਼ਤ ਹੋ। ਮੈਂ ਆਪਣੇ ਘਰ ਦੀ ਇੱਜ਼ਤ ਨੂੰ ਇੱਦਾਂ ਨਹੀਂ ਕਰ ਸਕਦਾ ਤੇ ਮੈਂ ਉਸ ਦੀ ਬਹੁਤ ਰਿਸਪੈਕਟ ਕਰਦਾ ਹਾਂ। ਮੀਨਾ ਚੁੱਪ ਕਰਕੇ ਬੇਖਬਰ ਹੋ ਕੇ ਬੈਠ ਗਈ ਅਤੇ ਉਸ ਦੇ ਦਿਓਰ ਦੀਆਂ ਗੱਲਾਂ ਸੁਣ ਰਹੀ ਸੀ। ਜੇ ਕੁਝ ਕਹਿੰਦੀ ਤਾਂ ਗੱਲ ਵਿਗੜ ਜਾਂਦੀ। ਉਹ ਖੜ੍ਹੀ ਹੋਈ ਤੇ ਉਸ ਨੇ ਆਪਣੇ ਦਿਓਰ ਨੂੰ ਗਲ ਨਾਲ ਲਾ ਲਿਆ ਤੇ ਮਾਫ਼ੀ ਮੰਗੀ। ਦੋਸਤੋ, ਉਸ ਨੇ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਉਸ ਨੇ ਆਪਣੇ ਦਿਓਰ ਤੋਂ ਮਾਫ਼ੀ ਮੰਗੀ। ਇਹ ਕਹਾਣੀ ਸਾਨੂੰ ਇਹੀ ਦੱਸਦੀ ਹੈ ਕਿ ਹਮੇਸ਼ਾ ਇਨਸਾਨ ਨੂੰ ਆਪਣੇ ਰਿਸ਼ਤਿਆਂ ਦੀ ਮਰਿਆਦਾ ਨੂੰ ਸਮਝਣਾ ਚਾਹੀਦਾ ਹੈ। ਹਮੇਸ਼ਾ ਮਰਿਆਦਾ ਵਿੱਚ ਰਹਿਣਾ ਚਾਹੀਦਾ ਹੈ, ਜਿਸ ਨਾਲ ਜ਼ਿੰਦਗੀ ਸੌਖੀ ਤੇ ਸਾਫ਼ ਸੁਥਰੀ ਰਹੇ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।